ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਵੀਡੀਓ ਕੱਲ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੇ, ਜੋ ਕੱਲ 5 ਨਵੰਬਰ ਨੂੰ ਪੰਜ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਕੱਲ ਕਿਹੜੇ ਖਿਡਾਰੀ 51 51 ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣੇ ਹੁਣੇ ਇੱਕ ਬਹੁਤ ਮਾੜੀ ਖਬਰ ਆਈ ਹੈ ਕਿ ਜੀਤ ਕੋਟਲੀ ਵਾਲਾ ਬਈ ਵੈਂਟੀਲੇਟਰ ਤੇ ਹੈ। ਉਹਦੀ ਹੈਲਪ ਕਰੋ ਬਈ, ਜਿੰਨੀ ਵੀ ਹੋ ਸਕਦੀ ਹੈ, 1000 500 ਜਿੰਨੀ ਵੀ ਹੋ ਸਕਦੀ ਹੈ। ਭਰਾ ਬਣ ਕੇ ਸਾਰੇ kabaddi ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਭਰਾ ਬਣਿਆ, ਕਿਡਨੀ ਖਰਾਬ ਹੋ ਗਈ, ਲੀਵਰ 'ਚ ਵੀ ਦਿੱਕਤ ਹੈ ਕੋਈ, ਜਿੰਨੀ ਵੀ ਹੋ ਸਕਦੀ ਹੈ ਭਰਾ ਨੂੰ ਆਪਣੀ kabaddi ਵਾਲਿਆਂ ਦੀ ਸਾਰਿਆਂ ਦੀ ਜ਼ਰੂਰਤ ਹੈ। ਜਿੰਨੇ ਪ੍ਰਮੋਟਰ ਨੇ, ਜਿੰਨੇ ਵੀ ਤੁਸੀਂ ਆਪਾਂ kabaddi ਨਾਲ ਜੁੜੇ ਹੋਏ ਦਰਸ਼ਕ ਹੋ, ਭਰਾ ਬਣੇ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ, ਜ਼ਰੂਰ ਕਰੋ ਭਰਾ ਹੈਲਪ ਯਾਰ। ਧੰਨਵਾਦ।
ਸਾਰੇ ਬਾਈ ਜ਼ਰੂਰ ਹੈਲਪ ਕਰਿਓ ਬਾਈ ਜੀ। ਬਾਈ ਸਾਰੇ ਬਾਈ ਜ਼ਰੂਰ ਮਦਦ ਕਰਿਓ ਬਾਈ।
ਧੰਨਵਾਦ ਬਾਈ।
ਤੇ ਹਾਂਜੀ, ਸਾਰੇ ਵੀਰ ਜੀਤ ਕੋਟਲੀ ਦੀ ਜਰੂਰ ਮਦਦ ਕਰਿਓ, ਜਿੰਨਾ ਵੀ ਹੋ ਸਕਿਆ ਉਨੀ ਮਦਦ ਕਰਿਓ। ਤੇ ਹਾਂਜੀ, ਹੁਣ ਗੱਲ ਕਰਦੇ ਹਾਂ ਫਾਈਨਲ ਰਿਜ਼ਲਟਾਂ ਦੀ। ਤੇ ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਮਰਗਿੰਦਪੁਰ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਢੰਡ ਤੇ ਰੱਤਾ ਗੁੱਦਾ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਢੰਡ ਦੀ ਟੀਮ ਫਸਟ ਰਹੀ ਤੇ ਰੱਤਾ ਗੁੱਦਾ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਬੈਰੋਕੇ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪੰਜਾਬ ਲਾਇਨਜ਼ ਮਾਝਾ ਤੇ ਘੁਮਾਣ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਘੁਮਾਣਾ ਦੀ ਟੀਮ ਫਸਟ ਰਹੀ ਤੇ ਪੰਜਾਬ ਲਾਇਨਜ਼ ਮਾਝਾ ਦੀ ਟੀਮ ਸੈਕੰਡ। ਤੇ ਅੱਗੇ ਗੱਲ ਕਰਦੇ ਬਰਪਾਲ ਸ੍ਰੀ ਅੰਮ੍ਰਿਤਸਰ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਤੇਜਾ ਸਿੰਘ ਵਾਲਾ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਤੇਜਾ ਸਿੰਘ ਵਾਲੇ ਦੀ ਟੀਮ ਫਸਟ ਰਹੀ ਤੇ ਸੁਰ ਸਿੰਘ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਧੂਰੀਆ ਪੁਲਗਿਆ ਪੂਰਨ ਨਗਰ ਯੂਪੀ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 51,000 ਸੀ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੀਰੀ ਪੀਰੀ ਨਵਾਬਗੰਜ ਤੇ ਚੜ੍ਹਦੀ ਕਲਾ NRI ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਚੜ੍ਹਦੀ ਕਲਾ NRI ਦੀ ਟੀਮ ਫਸਟ ਰਹੀ ਤੇ ਮੀਰੀ ਪੀਰੀ ਨਵਾਬਗੰਜ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਸੁਲਤਾਨਪੁਰ ਲੋਧੀ ਕਪੂਰਥਲਾ kabaddi ਕੱਪ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 2.5 ਲੱਖ ਤੇ ਦੂਜਾ ਇਨਾਮ 2 ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 51 51 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਹਿਮਦਵਾਲ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸ਼ਾਹਕੋਟ ਦੀ ਟੀਮ ਸੈਕੰਡ ਰਹੀ ਤੇ ਮਹਿਮਦਵਾਲ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬੁਲਟ ਕੀਰਾ ਵਾਲੀਆ, 14 ਕਬੱਡੀਆਂ ਪਾ ਕੇ 13 ਨੰਬਰ ਲੈਤੇ ਤੇ ਨਾਲ ਲੱਭਾ ਬੱਗੇ ਪਿੰਡੀਆ ਜੁਆਇੰਟ ਬੈਸਟ ਰੇਡਰ ਬਣਿਆਗਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕਾਲਾ ਮਾਲੇ ਵਾਲਾ, 12 ਟੱਚ ਲੈ ਕੇ 8 ਜੱਫੇ ਲਾਏ ਤੇ ਨਾਲ ਅਮਨ ਸੁਨਿਆਰਾ ਜੁਆਇੰਟ ਬੈਸਟ ਜਾਫੀ ਬਣੇਗਾ। ਤੇ ਖਿਡਾਰੀ 51 51 ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇ। ਤੇ ਹਾਂਜੀ, ਇਹ ਸੀ ਕੱਲ ਦੇ kabaddi ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।